ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਿਰੋਧੀ ਧਿਰ ਤੇ ਝੂਠੇ ਇਲਜ਼ਾਮ ਲਾਉਣ ਵਾਲੀ ਪੰਜਾਬ ਸਰਕਾਰ ਹਾਏ ਹਾਏ। ਵਿਰੋਧੀ ਧਿਰ ਤੇ ਝੂਠੇ ਇਲਜ਼ਾਮ ਲਾਉਣ ਵਾਲੀ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਗਾਂਧੀ ਤੇਰੀ ਸੋਚ ਤੇ, ਸ੍ਰੀ ਰਾਹੁਲ ਗਾਂਧੀ ਤੇਰੀ ਸੋਚ ਤੇ। ਵਿਰੋਧੀ ਧਿਰ ਤੇ ਝੂਠੇ ਇਲਜ਼ਾਮ ਲਾਉਣ ਵਾਲੀ ਪੰਜਾਬ ਸਰਕਾਰ ਹਾਏ ਹਾਏ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸ੍ਰੀ ਰਾਹੁਲ ਮੁਰਦਾਬਾਦ। ਮੌਜੂਦਾ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਦਾ ਚੁਟਕਲੇਬਾਜ਼ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਕਾਰਨ ਸੀ ਵੀ ਅੱਜ ਤੁਹਾਨੂੰ ਇਹਦੀ ਜ਼ਰੂਰਤ ਪਈ ਪੁਤਲਾ ਫੂਕਣ ਦੀ?
ਦੇਖੋ, ਤੁਹਾਨੂੰ ਪਤਾ ਜਿਵੇਂ ਕੱਲ੍ਹ ਉਹਨਾਂ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਬਹੁਤ ਹੀ ਸੁਲਝੇ ਹੋਏ ਨੇਤਾ ਨੇ, ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਉੱਤੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਾਉਣ ਵਾਸਤੇ ਇੱਕ ਪਰਚਾ ਦਰਜ ਕੀਤਾ। ਉਹਦੀ ਅਸੀਂ ਜ਼ੋਰਦਾਰ ਸਭ ਨੇ ਨਿਖੇਧੀ ਕਰਦੇ ਹਾਂ। ਰੋਸ ਵਜੋਂ ਉੱਥੇ ਅੱਜ ਇੱਥੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ।
ਬਾਜਵਾ ਸਾਹਿਬ ਨੇ ਇੱਕ ਗੱਲ ਕਹੀ ਸੀ ਜਿਹੜੀ ਉਹ ਬੰਬਾਂ ਵਾਲੀ ਵੀ 32 ਬੰਬ ਮਤਲਬ ਆ ਚੁੱਕੇ ਨੇ, ਉਹਦਾ ਕੀ ਕਰਦਾ ਉਹ ਕੀ ਮਤਲਬ ਉਹਦਾ ਕੀ ਹੈ?
ਦੇਖੋ, ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਹੋਊਗਾ ਕਿ ਹਿੰਦੀ ਅਖਬਾਰ ਦੀ ਖਬਰ ਵੀ ਚੱਲ ਰਹੀ ਹੈ, ਜਿਹਦੇ ਵਿੱਚ ਜਿਹੜੀ ਕੇਂਦਰੀ ਏਜੰਸੀਆਂ ਨੇ Punjab ਦੀ ਏਜੰਸੀ ਨੂੰ ਅਲਰਟ ਕੀਤਾ ਸੀਗਾ ਵੀ ਇੰਨੇ ਬੰਬ ਇੱਥੇ ਆਏ ਨੇ, ਇੰਨੇ ਇਹਨਾਂ ਦੇ ਵਿੱਚੋਂ ਚੱਲ ਗਏ, ਇੰਨੇ ਜੇ ਬਾਕੀ ਆ, ਵੀ ਹੋਰ ਵੀ ਕਈ ਆਗੂਆਂ ਦੇ ਉੱਤੇ ਹਮਲੇ ਹੋ ਸਕਦੇ ਆ। ਤੇ ਉਹ ਪਹਿਲਾਂ ਹੀ ਜਿਹੜੀਆਂ ਏਜੰਸੀਆਂ ਦਾ ਪਹਿਲੇ ਦੱਸ ਚੁੱਕੀਆਂ, ਤਾਂ ਉਹ 'ਚ ਹੋਰ ਪੁੱਛਗਿੱਛ ਵਾਲੀ ਕੀ ਲੋੜ ਹੈ?
ਫਿਰ ਉੱਤੇ ਪਰਚਾ ਕਿਸ ਗੱਲ ਦਾ ਦਰਜ?
ਪਰਚਾ ਝੂਠਾ ਕੀਤਾ ਜੀ। ਉਹ ਕਹਿੰਦੇ ਵੀ ਤੁਸੀਂ ਜਿਹੜੀ ਕੋਈ ਸਾਡੀਆਂ ਨਲਾਇਕੀਆਂ ਉਹਨੂੰ ਲੋਕਾਂ ਦੇ ਸਾਹਮਣੇ ਨਾ ਲੈ ਕੇ ਆਓ। ਜਿਹੜੇ Punjab ਦੇ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਨੇ, ਜਦੋਂ ਉਹਦੇ ਤੇ ਕੋਈ ਵਿਰੋਧੀ ਰੌਲਾ ਪਾਉਂਦਾ ਹੈ, ਜਿਵੇਂ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੇ ਭਾਜਪਾ ਆਗੂ ਨੇ ਮਨੋਰੰਜਨ ਕਾਲੇ ਜੀ, ਉਹਨਾਂ ਦੇ ਘਰ ਤੇ ਗ੍ਰਨੇਡ ਦਾ ਹਮਲਾ ਹੋਇਆ, ਉਸ ਤੋਂ ਪਹਿਲਾਂ ਕਿੰਨੇ ਥਾਣਿਆਂ ਦੇ ਵਿੱਚ ਹੋਇਆ। ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਨਾਕਾਮੀਆਂ ਇਹਨਾਂ ਨੂੰ ਛੁਪੀਆਂ ਰਹਿਣ ਦਿਓ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਨਾ ਲੈ ਕੇ ਉਹਨਾਂ ਦੇ ਖਿਲਾਫ ਰੌਲਾ ਨਾ ਪਾਓ। ਸਿਰਫ ਪ੍ਰਤਾਪ ਸਿੰਘ ਬਾਜਵਾ ਬੜੀ ਨਿਡਰਤਾ ਦੇ ਨਾਲ ਜਿਹੜੀ ਲੋਕਾਂ ਦੀ ਗੱਲ ਕਰਦੇ ਆ ਤੇ ਉਹਨਾਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੇ ਲਈ, ਉਹਨਾਂ ਨੂੰ ਡਰਾਉਣ ਦੇ ਲਈ ਜਿਹੜਾ ਪਰਚਾ ਦਰਜ ਕੀਤਾ ਗਿਆ। ਸਾਡੀ ਸਮੁੱਚੀ ਪਾਰਟੀ ਜਿਹੜੀ ਲੀਡਰਸ਼ਿਪ ਹੈ, ਉਹ ਸ੍ਰੀ ਪ੍ਰਤਾਪ ਸਿੰਘ ਬਾਜਵਾ ਨਾਲ ਚਟਾਨ ਵਾਂਗੂ ਖੜੀ ਹੈ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਸਾਡੀ ਪਾਰਟੀ ਨੇ ਇਸ ਸੰਬੰਧੀ ਸਾਰੀ ਲੀਡਰਸ਼ਿਪ ਦੀ ਮੀਟਿੰਗ ਬੁਲਾ ਲਈ ਹੈ ਤੇ ਜਿਹੜਾ ਅਸੀਂ ਇਸ ਮਾਮਲੇ ਤੇ ਚੁੱਪ ਕਰਕੇ ਨਹੀਂ ਬੈਠਾਂਗੇ, ਅਸੀਂ ਸਰਕਾਰ ਨੂੰ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.